ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਸਿਆਸਤ ਅੱਜ ਦੀ ਇੰਨੇ ਗੰਦੇ ਲੈਵਲ ਤੇ ਵੀ ਡਿੱਗ ਸਕਦੀ ਹੈ, ਇੰਨੀ ਗੰਦੀ ਸਿਆਸਤ ਵੀ ਹੋ ਸਕਦੀ ਹੈ ਕਿ ਨਜਾਇਜ਼ ਹੀ ਕੱਲ੍ਹ ਧਰਨਾ ਲੱਗ ਗਿਆ। ਐਮਐਲਏ ਸਾਹਿਬ ਨੇ ਡਿਮਾਂਡ ਇਹ ਰੱਖੀ ਕਿ ਧਰਨਾ ਵੀ ਲਾਵਾਂਗੇ, ਸਭ ਕੁਝ ਕਰਾਂਗੇ, ਪ੍ਰੋਟੈਸਟ ਕਰਾਂਗੇ, ਕਿ ਸਾਡੀ ਡਿਮਾਂਡ ਇਹ ਹੈ ਕਿ ਅਰਬਨ ਅਸਟੇਟ ਦੀਆਂ ਸੜਕਾਂ ਬਣਾ ਦਿੱਤੀਆਂ ਜਾਣ। ਪਰ ਇੱਥੇ ਸਰਕਾਰ ਇਹ ਪਾਸ ਕਰ ਚੁੱਕੀ ਹੈ ਕਿ ਅਰਬਨ ਅਸਟੇਟ ਦੀਆਂ ਸੜਕਾਂ ਬਣਨੀਆਂ, ਤੇ ਜੇ ਸਰਕਾਰ ਪਾਸ ਕਰ ਚੁੱਕੀ ਤੇ ਧਰਨਾ ਕਿਸ ਚੀਜ਼ ਦਾ? ਉਸ ਧਰਨੇ ਨੂੰ ਲੀਡ ਕੌਣ ਕਰ ਰਿਹਾ? ਰਾਣਾ ਗੁਰਜੀਤ ਸਿੰਘ ਐਮਐਲਏ Kapurthala. ਐਮਐਲਏ ਸਾਹਿਬ, ਤੁਹਾਨੂੰ ਇਹ ਗੱਲ ਦਾ ਤਾਂ ਪਤਾ ਹੈ, ਤੁਸੀਂ ਤਾਂ ਇੰਨੇ ਨਿਆਣੇ ਹੈ ਨਹੀਂ, ਬੜੇ ਮੈਚੁਰ ਹੋ, ਪੰਜ ਚਾਰ ਵਾਰੀ ਤੁਸੀਂ ਜਿੱਤ ਚੁੱਕੇ ਹੋ, ਮੈਂਬਰ ਪਾਰਲੀਮੈਂਟ ਤੇ ਹੋਰ ਉੱਚੀਆਂ ਪੋਸਟਾਂ ਤੇ ਰਹਿ ਚੁੱਕੇ ਹੋ। ਇਹ ਤੁਸੀਂ ਇੰਟੈਂਸ਼ਨਲੀ ਧਰਨਾ ਲਵਾਇਆ ਕਿ ਮੈਂ ਧਰਨਾ ਲਵਾਉਂਗਾ, ਸੜਕ ਤਾਂ ਬਣਨੀ ਬਣਨੀ ਹੈ, ਜਦੋਂ ਸੜਕ ਬਣ ਜੂਗੀ ਤੇ ਮੈਂ ਲੋਕਾਂ ਨੂੰ ਕਹੂੰਗਾ ਦੇਖਿਆ ਰਾਣੇ ਗੁਰਜੀਤ ਨੇ ਧਰਨਾ ਲਵਾਇਆ ਸੀ, ਰਾਣੇ ਗੁਰਜੀਤ ਨੇ ਧਰਨਾ ਲੀਡ ਕੀਤਾ ਸੀ, ਮੇਰੇ ਪ੍ਰੈਸ਼ਰ ਚ ਆ ਕੇ ਸੜਕਾਂ ਅਰਬਨ ਅਸਟੇਟ ਦੀਆਂ ਬਣ ਗਈਆਂ। ਪਰ ਇਹ ਨਿਰੀ ਸੁਰੀ ਠੱਗੀ ਆ, ਨਿਰੀ ਸੁਰੀ ਚੀਟਿੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਇੰਪੋਰਟੈਂਟ ਟੌਪਿਕ ਲੈ ਕੇ ਅੱਜ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਕਪੂਰਥਲਾ ਇੱਕ ਬੜਾ ਹੀ ਪਿਆਰਾ ਤੇ ਛੋਟਾ ਜਿਹਾ ਸ਼ਹਿਰ ਆ ਸਾਡਾ, ਜਿੱਥੇ ਲੋਕੀ ਇੱਕ ਪਿਆਰ ਦੀ ਭਾਵਨਾ ਹਮੇਸ਼ਾ ਆਪਣੇ ਮਨ 'ਚ ਰੱਖਦੇ ਆ। ਕੱਲ੍ਹ ਮੈਂ ਬਹੁਤ ਹੈਰਾਨ ਹੋਇਆ ਜਦੋਂ ਮੈਂ ਮੋਬਾਈਲ ਖੋਲ੍ਹਿਆ, ਫੇਸਬੁੱਕ ਤੇ ਮੈਂ ਵੇਖਿਆ ਕਿ ਇੱਕ ਧਰਨਾ ਲੱਗਾ ਹੋਇਆ ਅਰਬਨ ਅਸਟੇਟ ਕਪੂਰਥਲਾ ਦੇ ਬਾਹਰ। ਤੇ ਇੰਨੀ ਦੇਰ 'ਚ ਮੈਨੂੰ ਬੜਾ ਸ਼ੌਕ ਜਿਹਾ ਲੱਗਾ ਕਿ ਕੀ ਗੱਲ ਹੋ ਗਈ, ਕਿਉਂ ਧਰਨਾ ਲੱਗਾ। ਤੇ ਮੈਂ ਫੋਨ ਕਰਕੇ ਜਦੋਂ ਸਾਰਾ ਸਾਰੇ ਫੈਕਟਸ ਵੈਰੀਫਾਈ ਕੀਤੇ ਤੇ ਯਕੀਨ ਜਾਣਿਓ ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਕਿ ਸਿਆਸਤ ਅੱਜ ਦੀ ਇੰਨੇ ਗੰਦੇ ਲੈਵਲ ਤੇ ਵੀ ਡਿੱਗ ਸਕਦੀ ਹੈ, ਇੰਨੀ ਗੰਦੀ ਸਿਆਸਤ ਵੀ ਹੋ ਸਕਦੀ ਹੈ ਕਿ ਨਜਾਇਜ਼ ਹੀ ਕੱਲ੍ਹ ਧਰਨਾ ਲੱਗ ਗਿਆ। ਇਹ ਵੀਡੀਓ ਕੇਵਲ ਕਪੂਰਥਲਾ ਵਾਸੀਆਂ ਵਾਸਤੇ ਆ। ਮੈਂ ਤੁਹਾਡੇ ਅੱਜ ਸਾਹਮਣੇ ਬਹੁਤ ਵੱਡੀ ਸੱਚਾਈ ਰੱਖਣ ਲੱਗਾ। Day by day, time by time ਮੈਂ ਜੋ ਮੇਰੇ ਹੱਥ 'ਚ ਫੈਕਟਸ ਆਉਂਦੇ ਤੁਹਾਡੇ ਕਚਹਿਰੀ 'ਚ ਰੱਖ ਦੇਣਾ। ਫੈਸਲਾ ਸੰਗਤ ਜੀ ਤੁਸੀਂ ਕਰਨਾ, ਕੌਣ ਗਲਤ, ਕੌਣ ਸਹੀ, ਕੌਣ ਸੱਚਾ ਤੇ ਕੌਣ ਝੂਠਾ। ਹੁਣ ਮਸਲਾ ਇਹ ਹੋਇਆ ਕਿ ਕੱਲ੍ਹ ਅਰਬਨ ਅਸਟੇਟ ਕਪੂਰਥਲਾ ਦੇ ਵਿੱਚ ਇੱਕ ਧਰਨਾ ਲੱਗਾ। ਐਟ ਪ੍ਰੈਜ਼ੈਂਟ ਮੈਂ ਅਰਬਨ ਅਸਟੇਟ ਕਪੂਰਥਲਾ ਦੇ ਵਿੱਚ ਹੀ ਬੈਠਾ ਹਾਂ। ਮੈਂ ਤੁਹਾਡੀ ਇੰਟਰੋਡਕਸ਼ਨ ਕਰਾ ਦੇਵਾਂ। ਮੇਰੇ ਵੱਡੇ ਭਰਾ ਤੇ ਹਮੇਸ਼ਾ ਮੇਰੇ ਦੁੱਖ ਸੁੱਖ ਦੇ ਸਾਥੀ, ਵੈਲ ਨੋਨ ਪਰਸਨੈਲਿਟੀ ਸਰ ਪਰਮਜੀਤ ਸਿੰਘ ਜੀ ਦੁਆਬਾ ਸਾਹਿਬ, ਬਹੁਤ ਵੱਡੇ ਬਿਜ਼ਨਸਮੈਨ ਸਰਦਾਰ ਸੁਖਜਿੰਦਰ ਸਿੰਘ ਜੀ ਨਾਨਕਪੁਰ ਸਾਹਿਬ, ਇਹਨਾਂ ਦਾ ਇੱਕ ਸੌ ਤੇਤੀ ਨੰਬਰ ਘਰ ਹੈ, ਉਸੇ ਘਰ 'ਚ ਅਸੀਂ ਪੁੱਡਾ 'ਚ ਬੈਠੇ ਹਾਂ। ਮੇਰੇ ਬੜੇ ਪੁਰਾਣੇ ਤੇ ਵਧੀਆ ਮਿੱਤਰ ਰਾਜੀਵ ਜੁਨੇਜਾ ਜੀ, ਤੇ ਇਹਨਾਂ ਨੂੰ ਤੁਸੀਂ ਸਭ ਜਾਣਦੇ ਹੋ, ਮੇਰੇ ਵੱਡੇ ਵੀਰ ਸੁਖਦੇਵ ਸਿੰਘ ਨਾਨਕਪੁਰ ਸਾਹਿਬ, ਮੇਰੇ ਪਿੱਛੇ ਸਤਨਾਮ ਸਿੰਘ ਬਾਜਵਾ ਜੀ ਸਾਡੇ ਸਰਕਲ ਜਥੇਦਾਰ ਸਾਹਿਬਾਨ, ਔਜਲਾ ਸਾਹਿਬ ਸਾਡੇ ਸਰਕਲ ਜਥੇਦਾਰ ਸਾਹਿਬਾਨ, ਯੂਥ ਅਕਾਲੀ ਦਲ ਨੂੰ ਲੀਡ ਕਰ ਰਹੇ ਸਾਡੇ ਜਸਪਾਲ ਸਿੰਘ ਪਾਲਾ ਫਿਆਲੀ ਜੀ, ਤੇ ਮੇਰੇ ਪਰਮ ਮਿੱਤਰ ਹਰ ਵੇਲੇ ਮੇਰੇ ਨਾਲ ਰਹਿਣ ਵਾਲੇ ਸੁਖਜਿੰਦਰ ਸਿੰਘ ਜੀ ਸਾਡੇ ਪ੍ਰੈਸ ਸਕੱਤਰ ਸਾਹਿਬ ਸੇਖੋਂ ਸਾਹਿਬ ਸਾਡੇ। ਸਾਥੀਓ, ਹੁਣ ਗੱਲ ਇਹ ਆ ਕਿ ਕੱਲ ਦਾ ਜਿਹੜਾ ਧਰਨਾ ਲੱਗਾ ਕਿਉਂ ਲੱਗਾ? ਕੱਲ ਇੱਕ ਬੜੀ ਵੱਡੀ ਸਾਜ਼ਿਸ਼ ਕੀਤੀ ਗਈ, ਉਸ ਸਾਜ਼ਿਸ਼ ਦੇ ਅਧੀਨ ਇੱਕ ਧਰਨਾ ਲਾਇਆ ਤੇ ਧਰਨਾ ਲਾਉਣ ਵਾਲਿਆਂ ਦੇ ਵਿੱਚੋਂ ਪ੍ਰਮੁੱਖ ਤੌਰ ਤੇ ਅਰਬਨ ਸਟੇਟ ਦੇ ਕੁਝ ਸੁਸਾਇਟੀ, ਅਰਬਨ ਸਟੇਟ ਦੀ ਇੱਕ ਸੁਸਾਇਟੀ ਬਣੀ ਹੋਈ ਹੈ Sardar Atma Singh welfare society, sorry sorry urban estate welfare society, ਇਸ ਨਾਮ ਦੀ ਇਸ ਕਾਲੋਨੀ ਦੀ ਇੱਕ ਵੈਲਫੇਅਰ ਸੁਸਾਇਟੀ ਬਣੀ ਹੋਈ ਹੈ।
ਨਹੀਂ ਨਹੀਂ, urban estate welfare society.
ਉਹਦੇ ਕੁਝ ਨੁਮਾਇੰਦੇ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਹੋਊਗਾ ਜਾਂ ਉਹ ਉਹਨਾਂ ਨੂੰ ਮਿਸਗਾਈਡ ਕਰਤਾ ਗਿਆ। ਚੰਗੇ ਬੰਦੇ ਆ ਉਹ ਵੀ, ਵਕੀਲ ਸਾਹਿਬ ਆ ਮੇਰੇ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਮਿਲਿਆ ਉਹਨਾਂ ਨੂੰ ਮੈਂ ਘੱਟ ਹੈ, ਬੜਾ ਉਹਨਾਂ ਦਾ ਸਤਿਕਾਰ ਕਰਦਾ, ਚੰਗੀ ਰੈਪੂਟੇਸ਼ਨ ਵਾਲੇ ਉਹ ਚੰਗੇ ਲੋਕ ਆ। ਮੇਬੀ ਉਹਨਾਂ ਨੂੰ ਮਿਸਗਾਈਡ ਕਰਤਾ, ਮੇਬੀ ਉਹਨਾਂ ਨੂੰ ਪਤਾ ਹੈ, ਪਤਾ ਹੋ ਕੇ ਉਹ ਪਬਲਿਕ ਨੂੰ ਮਿਸਗਾਈਡ ਕਰ ਰਹੇ। ਹੁਣ ਮਸਲਾ ਕੀ ਹੋਇਆ? ਕੱਲ ਇਹਨਾਂ ਲੋਕਾਂ ਨੇ ਇੱਕ ਧਰਨਾ ਲਾ ਕੇ ਨੈਸ਼ਨਲ ਹਾਈਵੇ ਕਪੂਰਥਲਾ ਜਲੰਧਰ ਨੂੰ ਜਾਣ ਵਾਲੀ ਮੁੱਖ ਮਾਰਗ ਸੜਕ ਬਲੌਕ ਕਰਤੀ। ਉਸ ਵਿੱਚ ਜਦੋਂ ਐਡਮਿਨਿਸਟ੍ਰੇਸ਼ਨ ਪਹੁੰਚਿਆ ਤੇ ਇਹਨਾਂ ਨੇ ਡਿਮਾਂਡ ਰੱਖੀ। ਉਸ ਧਰਨੇ ਨੂੰ ਲੀਡ ਕਰ ਰਹੇ ਸੀ ਕਪੂਰਥਲਾ ਤੋਂ ਬਹੁਤ ਪੁਰਾਣੇ ਜਿੱਤਦੇ ਆਂਦੇ ਸਤਿਕਾਰਯੋਗ ਐਮਐਲਏ ਰਾਣਾ ਗੁਰਜੀਤ ਸਿੰਘ। ਐਮਐਲਏ ਸਾਹਿਬ ਨੇ ਡਿਮਾਂਡ ਇਹ ਰੱਖੀ ਕਿ ਧਰਨਾ ਵੀ ਲਾਵਾਂਗੇ, ਸਭ ਕੁਝ ਕਰਾਂਗੇ, ਪ੍ਰੋਟੈਸਟ ਕਰਾਂਗੇ, ਕਿ ਸਾਡੀ ਡਿਮਾਂਡ ਇਹ ਹੈ ਕਿ ਅਰਬਨ ਸਟੇਟ ਦੀਆਂ ਸੜਕਾਂ ਬਣਾ ਦਿੱਤੀਆਂ ਜਾਣ। ਸਾਥੀਓ, ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਅਰਬਨ ਸਟੇਟ ਦੇ ਇੱਕ ਇੱਕ ਘਰ ਦੇ ਵਿੱਚ ਇਹ ਵੀਡੀਓ ਪਹੁੰਚੇ ਤਾਂ ਕਿ ਸੱਚਾਈ ਤੁਹਾਨੂੰ ਲੋਕਾਂ ਨੂੰ ਪਤਾ ਲੱਗੇ। ਆ ਮੇਰੇ ਹੱਥ 'ਚ ਡਾਕੂਮੈਂਟ ਹੈ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ, ਉਸੇ ਵੇਲੇ ਮੈਂ ਜੇਡੀਏ ਦੇ ਐਕਸੀਅਨ ਸਾਹਿਬ, ਬੜੀ ਵੱਡੀ ਪੋਸਟ ਹੈ, ਸ਼੍ਰੀ ਅਭਿਸ਼ੇਕ ਢੱਲ ਜੀ, ਮੈਂ ਉਹਨਾਂ ਨਾਲ ਗੱਲ ਕੀਤੀ। ਜੇਡੀਏ ਦੇ ਮੀਨਸ ਜਲੰਧਰ ਡਿਵੈਲਪਮੈਂਟ ਅਥਾਰਟੀ, ਜਿਹਦੇ ਅੰਡਰ ਅਰਬਨ ਸਟੇਟ ਹੈ, ਉਹਨਾਂ ਦੇ ਜੇਈ ਸਾਹਿਬ ਰਵੀ ਸ਼ੇਰ ਸਿੰਘ ਜੀ, ਮੈਂ ਉਹਨਾਂ ਨਾਲ ਗੱਲ ਕੀਤੀ। ਗੱਲ ਕਰਕੇ ਮੈਨੂੰ ਸਾਰੀ ਸੱਚਾਈ ਪਤਾ ਲੱਗੀ ਔਰ ਮੈਂ ਡਾਕੂਮੈਂਟਸ ਕਢਾਏ। ਆ ਮੇਰੇ ਹੱਥ 'ਚ ਡਾਕੂਮੈਂਟਸ ਆ। ਮੈਂ ਜਦੋਂ ਵੀਡੀਓ ਪਾਉਂਗਾ, ਮੈਂ ਫੇਸਬੁੱਕ ਤੇ ਇੰਸਟਾ ਤੇ ਮੈਂ ਇਹ ਡਾਕੂਮੈਂਟਸ ਵੀ ਨਾਲ ਪਾਉਂਗਾ। ਇਹ ਸੜਕ ਪਾਸ ਹੋਈ ਨੂੰ ਵੀ ਟਾਈਮ ਹੋ ਗਿਆ ਔਰ ਸੜਕ ਦੀ ਜਿਹੜੀ ਟੈਂਡਰ ਹੈ, ਜਦੋਂ ਸੜਕ ਬਣਦੀ ਹੈ ਸਭ ਤੋਂ ਪਹਿਲਾਂ ਸਰਕਾਰ ਟੈਂਡਰ ਲਾਉਂਦੀ ਹੈ। ਟੈਂਡਰ ਦੇ ਵਿੱਚ ਕਈ ਠੇਕੇਦਾਰ ਅਪਲਾਈ ਕਰਦੇ ਆ, ਜਿਹੜੇ ਠੇਕੇਦਾਰ ਦੀ ਸਭ ਤੋਂ ਘੱਟ ਕੀਮਤ ਹੋਊਗੀ, ਫੋਰ ਐਗਜ਼ਾਮਪਲ, ਉਦਾਹਰਨ ਦੇ ਤੌਰ ਤੇ ਦਸ ਕਰੋੜ ਸੜਕ ਸਰਕਾਰ ਦਾ ਬਜਟ ਹੈ, ਇੱਕ ਠੇਕੇਦਾਰ ਕਹਿੰਦਾ ਮੈਂ ਨੌਂ ਕਰੋੜ ਨੱਬੇ ਲੱਖ ਚ ਬਣਾ ਦੂੰ, ਦੂਜਾ ਕਹਿੰਦਾ ਮੈਂ ਸਾਢੇ ਨੌਂ ਚ ਬਣਾ ਦੂੰ, ਤੀਜਾ ਕਹਿੰਦਾ ਮੈਂ ਨੌਂ ਚ ਬਣਾ ਦੂੰ, ਫਿਰ ਉਹਨੂੰ ਠੇਕਾ ਨੌਂ ਵਾਲੇ ਨੂੰ ਦੇ ਦਿੱਤਾ ਜਾਂਦਾ। ਇਹ ਇੱਕ ਪ੍ਰੋਸੈਸ ਹੈ। ਸਰਕਾਰ ਨੇ ਇੱਕ ਟੈਂਡਰ ਕੱਢਿਆ, tender reference number this and this, dated twenty-eight September two thousand twenty-five, ਅਠਾਈ ਸਤੰਬਰ ਦੋ ਹਜ਼ਾਰ ਪੱਚੀ ਨੂੰ। ਉਹਨਾਂ ਨੇ ਕਿਹਾ ਕਿ ਸਾਰੀਆਂ ਸੜਕਾਂ ਪੱਚੀ ਐਮਐਮ ਥਿਕ ਜਿਹੜੀਆਂ ਮੇਨ ਸੜਕਾਂ ਬਣਾਓ ਤੇ ਜਿੰਨੀਆਂ ਅੰਦਰਲੀਆਂ ਸੜਕਾਂ ਵੀਹ ਐਮਐਮ ਦੀਆਂ ਬਣਾ ਦਿਓ, ਲੁੱਕ ਪਾ ਕੇ, ਬਜਰੀ ਪਾ ਕੇ, ਵਧੀਆ ਕੰਮ ਕਰਕੇ, Internal roads of Urban Estate Kapurthala। ਉਹਨਾਂ ਨੇ ਕਿਹਾ ਕਿ ਜਿਹੜਾ ਟੈਂਡਰ ਪਾਉਣ ਦਾ ਸਮਾਂ ਆ ਉਹ ਨੌਂ ਤਰੀਕ ਦਸਵੇਂ ਮਹੀਨੇ ਦੀ, ਕੁਝ ਦਿਨਾਂ ਬਾਅਦ, ਚਾਰ ਦਿਨ ਰਹਿ ਗਏ, ਪੰਜ ਦਿਨ, ਨੌਂ ਅਕਤੂਬਰ ਤੱਕ ਟੈਂਡਰ ਪਾ ਸਕਦੇ ਆ। ਜਿਹਨੇ ਜਿਹਨੇ ਟੈਂਡਰ ਪਾਤਾ, ਤਕਰੀਬਨ ਪੰਦਰਾਂ ਤਰੀਕ ਤੱਕ ਟੈਂਡਰ ਖੁੱਲ ਕੇ ਪਤਾ ਲੱਗ ਜੂ ਕਿਹੜੇ ਠੇਕੇਦਾਰ ਨੂੰ ਕੰਮ ਮਿਲਦਾ ਤੇ ਤਕਰੀਬਨ ਪੱਚੀ ਤੀਹ ਅਕਤੂਬਰ ਤੱਕ ਕੰਮ ਸ਼ੁਰੂ ਹੋਣ ਦਾ ਵਰਕ ਆਰਡਰ ਮਿਲ ਜਾਂਦਾ। ਕਿਉਂਕਿ ਸਾਥੀਓ, ਮੇਰਾ ਵੀ ਇਹੀ ਕੰਮ ਆ, ਮੈਨੂੰ ਇਸ ਗੱਲ ਬਾਰੇ ਨੌਲੇਜ ਵੀ ਹੈ ਆ। ਜੇ ਸੜਕਾਂ ਦਾ ਆਲਰੇਡੀ ਸਰਕਾਰ ਆਰਡਰ ਕਰ ਚੁੱਕੀ ਆ, ਹਜੇ ਕਿ ਮੈਂ ਸਰਕਾਰ ਦੇ ਕੋਈ ਹੱਕ 'ਚ ਨਹੀਂ, ਜਿੱਥੇ ਲੋੜ ਹੁੰਦੀ ਆ ਸਭ ਤੋਂ ਜ਼ਿਆਦਾ ਵਿਰੋਧ 'ਚ ਵੀ ਅਸੀਂ ਬੋਲਦੇ ਆ, ਪਰ ਇੱਥੇ ਸਰਕਾਰ ਇਹ ਪਾਸ ਕਰ ਚੁੱਕੀ ਹੈ ਕਿ ਅਰਬਨ ਸਟੇਟ ਦੀਆਂ ਸੜਕਾਂ ਬਣਨੀਆਂ, ਤੇ ਜੇ ਸਰਕਾਰ ਪਾਸ ਕਰ ਚੁੱਕੀ ਤੇ ਧਰਨਾ ਕਿਸ ਚੀਜ਼ ਦਾ? ਉਸ ਧਰਨੇ ਨੂੰ ਲੀਡ ਕੌਣ ਕਰ ਰਿਹਾ? ਰਾਣਾ ਗੁਰਜੀਤ ਸਿੰਘ ਐਮਐਲਏ Kapurthala. ਐਮਐਲਏ ਸਾਹਿਬ, ਤੁਹਾਨੂੰ ਇਹ ਗੱਲ ਦਾ ਤਾਂ ਪਤਾ ਹੈ, ਤੁਸੀਂ ਤਾਂ ਇੰਨੇ ਨਿਆਣੇ ਹੈ ਨਹੀਂ, ਬੜੇ ਮੈਚੁਰ ਹੋ, ਪੰਜ ਚਾਰ ਵਾਰੀ ਤੁਸੀਂ ਜਿੱਤ ਚੁੱਕੇ ਹੋ, ਮੈਂਬਰ ਪਾਰਲੀਮੈਂਟ ਤੇ ਹੋਰ ਉੱਚੀਆਂ ਪੋਸਟਾਂ ਤੇ ਰਹਿ ਚੁੱਕੇ ਹੋ। ਇਹ ਤੁਸੀਂ ਇੰਟੈਂਸ਼ਨਲੀ ਧਰਨਾ ਲਵਾਇਆ ਕਿ ਮੈਂ ਧਰਨਾ ਲਵਾਉਂਗਾ, ਸੜਕ ਤਾਂ ਬਣਨੀ ਬਣਨੀ ਹੈ, ਜਦੋਂ ਸੜਕ ਬਣ ਜੂਗੀ ਤੇ ਮੈਂ ਲੋਕਾਂ ਨੂੰ ਕਹੂੰਗਾ ਦੇਖਿਆ, ਰਾਣੇ ਗੁਰਜੀਤ ਨੇ ਧਰਨਾ ਲਵਾਇਆ ਸੀ, ਰਾਣੇ ਗੁਰਜੀਤ ਨੇ ਧਰਨਾ ਲੀਡ ਕੀਤਾ ਸੀ, ਮੇਰੇ ਪ੍ਰੈਸ਼ਰ ਚ ਆ ਕੇ ਸੜਕਾਂ ਅਰਬਨ ਸਟੇਟ ਦੀਆਂ ਬਣ ਗਈਆਂ। ਪਰ ਇਹ ਨਿਰੀ ਸੁਰੀ ਠੱਗੀ ਆ, ਨਿਰੀ ਸੁਰੀ ਚੀਟਿੰਗ ਆ। ਹੁਣ ਆ ਜਾਓ ਇਸ ਤੋਂ ਪਿੱਛੇ ਮੈਂ ਇਹਦੀ ਹਿਸਟਰੀ ਦੱਸ ਦਵਾਂ। ਅਰਬਨ ਸਟੇਟ ਕਪੂਰਥਲਾ ਸਾਲ ਦੋ ਹਜ਼ਾਰ ਦੋ ਹਜ਼ਾਰ ਦੇ ਵਿੱਚ, ਸਾਲ ਦੋ ਹਜ਼ਾਰ ਦੇ ਵਿੱਚ ਬਣਦੀ ਹੈ। ਦੋ ਹਜ਼ਾਰ ਸੋਲਾਂ ਦੇ ਵਿੱਚ, ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਜਦੋਂ Shiromani Akali Dal ਬੀਜੇਪੀ ਦੀ ਅਲਾਇੰਸ ਗਵਰਨਮੈਂਟ ਸੀ, ਸੰਨ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਮੇਰੇ ਵੱਡੇ ਭਰਾ ਅਰਬਨ ਸਟੇਟ ਕਪੂਰਥਲੇ ਦੀ ਪ੍ਰਧਾਨ ਵਜੋਂ, ਮੁੱਖ ਸੇਵਾਦਾਰ ਵਜੋਂ ਸੇਵਾ ਕਰ ਰਹੇ ਸੀ, ਇਹਨਾਂ ਨੇ ਬਾਰ-ਬਾਰ ਉੱਥੇ ਚੰਡੀਗੜ੍ਹ ਜਾ ਕੇ ਔਰ ਡਿਪਟੀ ਸੀਐਮ ਉਦੋਂ ਸਰ ਸੁਖਬੀਰ ਸਿੰਘ ਬਾਦਲ ਸੀ, ਸਰ ਸੁਖਬੀਰ ਸਿੰਘ ਬਾਦਲ ਕੋਲ ਬਾਰ-ਬਾਰ ਪੇਸ਼ ਹੋ ਕੇ ਤਿੰਨ ਕਰੋੜ ਰੁਪਈਆ ਲਗਭਗ, ਸ਼ਾਇਦ ਦੋ ਕਰੋੜ ਪਚੱਤਰ ਅੱਸੀ ਲੱਖ ਜੇ ਮੈਂ ਗਲਤ ਨਾ ਹੋਵਾਂ, ਅਪਰੋਕਸੀਮੇਟ ਤਿੰਨ ਕਰੋੜ ਅਰਬਨ ਸਟੇਟ ਕਪੂਰਥਲੇ ਦੀਆਂ ਸੜਕਾਂ ਲਈ ਪਾਸ ਕਰਾਇਆ।
ਉਹਦੇ ਨਾਲ ਸੜਕਾਂ ਬਣੀਆਂ। ਦੋ ਹਜ਼ਾਰ ਸੋਲਾਂ ਚ ਸੜਕਾਂ ਬਣੀਆਂ, ਸਤਾਰਾਂ ਦੇ ਵਿੱਚ ਸਰਕਾਰ ਚਲੇ ਜਾਂਦੀ ਆ, ਕਾਂਗਰਸ ਦੀ ਗਵਰਨਮੈਂਟ ਆ ਜਾਂਦੀ ਆ। ਰਾਣਾ ਜੀ ਜਿਹੜੇ ਅੱਜ ਸੜਕਾਂ ਤੇ ਬੈਠ ਕੇ ਧਰਨੇ ਲਾ ਰਹੇ ਆ ਅਰਬਨ ਸਟੇਟ ਦੀਆਂ ਸੜਕਾਂ ਬਣਾਉਣ ਵਾਸਤੇ, ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਉਹਨਾਂ ਨੂੰ ਪੁੱਛਣਾ ਚਾਹੁੰਦਾ, ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਰਾਣਾ ਸਾਹਿਬ ਤੁਸੀਂ ਮੰਤਰੀ ਵੀ ਰਹੇ ਤੇ ਤੁਸੀਂ ਐਮਐਲਏ ਵੀ ਕਪੂਰਥਲੇ ਦੇ ਰਹੇ, ਤੇ ਸਭ ਤੋਂ ਵੱਡੀ ਗੱਲ ਸਰਕਾਰ ਵੀ ਤੁਹਾਡੀ ਆਪਣੀ ਸੀ, ਕਾਂਗਰਸ ਦੀ ਸੀ, ਤੇ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਅਰਬਨ ਸਟੇਟ ਕਪੂਰਥਲੇ ਦੀ ਇੱਕ ਸੜਕ ਤਾਂ ਛੱਡੋ, ਇੱਕ ਇੰਟਰਲੌਕ ਦੀ ਟਾਇਲ ਵੀ ਲਵਾਈ ਹੋਵੇ ਤੇ ਤੁਸੀਂ ਮੈਨੂੰ ਵੀਡੀਓ ਦਾ ਜਵਾਬ ਵੀਡੀਓ 'ਚ ਦੇ ਦਿਓ, ਮੈਂ ਤੁਹਾਡੇ ਨਾਲ ਗੱਲ ਕਰ ਲਾਂਗਾ। ਤੁਸੀਂ ਠੇਕਾ ਹੀ ਲੈ ਲਿਆ ਲੋਕਾਂ ਨੂੰ ਮਿਸਗਾਈਡ ਕਰਨ ਦਾ, ਤੁਸੀਂ ਠੇਕਾ ਹੀ ਲੈ ਲਿਆ ਲੋਕਾਂ ਨਾਲ ਧਰੋ ਕਮਾਉਣ ਦਾ। ਕਮਾਲ ਹੋ ਗਈ। ਦੋ ਹਜ਼ਾਰ ਸਤਾਰਾਂ ਤੋਂ ਬਾਈ ਦਾ ਹਿਸਾਬ ਦਿਓ ਕਿ ਜਦੋਂ ਸਰਕਾਰ ਤੁਹਾਡੀ ਸੀ ਤੁਸੀਂ ਕੀ ਕੀਤਾ। ਬਾਈ ਤੋਂ ਬਾਅਦ ਅੱਜ ਤੱਕ ਵੀ ਅਰਬਨ ਸਟੇਟ 'ਚ ਕੁਝ ਨਹੀਂ ਹੋਇਆ। ਜੇ ਛੋਟੀ ਜੀ ਗੱਲ ਕਰਨੀ ਹੋਵੇ, ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਸਰਦਾਰ ਪਰਮਜੀਤ ਸਿੰਘ ਦੁਆਬਾ ਨੇ ਆਪਣੀ ਟੀਮ ਨੂੰ, ਆਪਣੇ ਇਹਨਾਂ ਦੇ ਸ਼ਾਇਦ ਐਚ ਐਸ ਬਾਵਾ ਸਾਹਿਬ ਸਕੱਤਰ ਸੀ, ਇਹਨਾਂ ਦੇ ਨਾਲ ਸਮੁੱਚੀ ਆਪਣੀ ਅਰਬਨ ਸਟੇਟ ਦੀ ਟੀਮ ਨੂੰ ਲੋਕਾਂ ਦੇ ਭਲਾਈ ਵਾਸਤੇ ਜਦੋਂ ਇਹ ਭੱਜ ਨੱਠ ਕਰਕੇ ਬਾਦਲ ਸਰਕਾਰ ਕੋਲ ਤਿੰਨ ਕਰੋੜ ਲਵਾ ਗਏ, ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਤੱਕ ਇੱਕ ਰੁਪਈਆ ਅਰਬਨ ਸਟੇਟ ਤੇ ਨਹੀਂ ਲੱਗਾ। ਔਰ ਮੈਂ ਦੇਖਿਆ ਕੱਲ ਤੁਸੀਂ ਰਾਣਾ ਜੀ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਵੀ ਟਿਚਰਾਂ ਕਰ ਰਹੇ ਸੀ, ਜਿੱਦਾਂ ਤੁਹਾਡੀ ਆਦਤ ਹੈ, ਤੁਸੀਂ ਹਰ ਇੱਕ ਨੂੰ ਭੈਣ ਬਣਾ ਲੈਂਦੇ ਹੋ, ਹਰ ਇੱਕ ਨੂੰ ਭਰਾ ਬਣਾ ਲੈਂਦੇ ਹੋ। ਇਹ ਤੁਸੀਂ ਭੈਣ ਭਰਾ ਦਿਲੋਂ ਨਹੀਂ ਬਣਾਉਂਦੇ, ਇਹ ਸਭ ਕਪੂਰਥਲਾ ਜਾਣਦੇ। ਤੁਸੀਂ ਇਹ ਟਿਚਰਾਂ ਕਰਦੇ ਹੋ ਲੋਕਾਂ ਨੂੰ, ਤੁਸੀਂ ਮਜ਼ਾਕ ਕਰਦੇ ਹੋ ਲੋਕਾਂ ਨੂੰ ਕਿ ਇਹ ਤਾਂ ਮੇਰਾ ਭਰਾ ਆ। ਇਹ ਤੁਸੀਂ ਇਹ ਮੈਨੂੰ ਦੱਸੋਗੇ, ਕਾਂਗਰਸ ਜਿਹੜੇ ਕੱਲ ਧਰਨਾ ਲੱਗਾ ਉਹ ਚ ਅਰਬਨ ਸਟੇਟ ਦੇ ਤਾਂ ਬੰਦੇ ਸੀ ਬਾਰਾਂ ਪੰਦਰਾਂ, ਬਾਕੀ ਸਭ ਤੁਹਾਡੀ ਟੀਮ, ਕੌਂਸਲਰ ਸਾਹਿਬਾਨ, ਡਿਪਟੀ ਮੇਅਰ, ਮੇਅਰ, ਸ਼ਾਇਦ ਸੀਨੀਅਰ ਡਿਪਟੀ ਮੇਅਰ ਆ, ਕੋਈ ਸਾਡੇ ਲਾਗੇ ਦੇ ਮਨਸੂਰਵਾਲ ਦੇ ਜਾਂ ਇੱਧਰ ਉੱਧਰ ਦੇ ਸਾਰੇ ਕੌਂਸਲਰ ਆ। ਆ ਮੈਂ ਵੀਡੀਓ ਤੁਹਾਨੂੰ ਦਿਖਾਣਾ ਜੀ, ਇਹ ਇਹ ਸੇਖੋਂ ਸਾਹਿਬ ਚਲਾਇਓ ਜੀ ਵੀਡੀਓ, ਇਹ ਮੈਂ ਵੀਡੀਓ ਵੀ ਦਿਖਾਣਾ ਤੁਹਾਨੂੰ। ਇਹ ਦੇਖੋ ਤੁਸੀਂ ਅਰਬਨ ਸਟੇਟ ਦੇ ਬੰਦੇ ਕਿੰਨੇ ਆ, ਤੇ ਤੁਸੀਂ ਆਪਣੇ ਕੌਂਸਲਰਾਂ ਨੂੰ ਕਦੀ ਕਿਹਾ ਵੀਡੀਓ ਦੇ ਵਿੱਚ ਸ਼ਰੇਆਮ ਓਪਨਲੀ ਲੋਕਾਂ ਸਾਹਮਣੇ ਕਿ ਤੂੰ ਮੇਰਾ ਭਰਾ ਆ, ਤੂੰ ਮੇਰੀ ਭੈਣ ਆ? ਤੁਸੀਂ ਇਹ ਜੋ ਕਹਿੰਦੇ ਹੋ, ਤੁਸੀਂ ਕੋਈ ਕਿਸੇ ਦੀ ਪਾਰਟੀ ਦਾ ਬੰਦਾ ਹੋਵੇ ਤੁਸੀਂ ਉਹਨੂੰ ਜੱਫੀ ਪਾਉਣ ਤੱਕ ਜਾਂਦੇ ਹੋ, ਸਿਰਫ ਕਿਉਂ? ਉਹਦਾ ਕ੍ਰੈਡਿਟ ਖਰਾਬ ਕਰਨ ਲਈ, ਉਹਨੂੰ ਖਰਾਬ ਕਰਨ ਲਈ। ਸੋ ਇਹ ਆਦਤਾਂ, ਇਹ ਜੱਫੀ ਵਾਲੀਆਂ ਗੱਲਾਂ, ਇਹ ਬਾਕੀ ਤੁਹਾਡੀਆਂ ਹੁਣ ਗੱਲਾਂ ਲੋਕੀ ਸਮਝ ਸੁੱਕੇ ਚੁੱਕੇ ਆ। ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਦਾਲ ਨਹੀਂ ਗਲਣੀ। ਜਿੱਥੇ ਜਿੱਥੇ ਇਦਾਂ ਦੀ ਗਲਤ ਚੀਟਿੰਗ, ਇਦਾਂ ਦੀਆਂ ਗੱਲਾਂ ਕਰੋਗੇ, ਮੈਂ ਉੱਥੇ ਉੱਥੇ ਤੁਹਾਡੀ ਸੱਚਾਈ ਉਜਾਗਰ ਕਰੂੰਗਾ। ਇੱਕ ਹਜ਼ਾਰ ਤੋਂ ਵੱਧ ਘਰ ਹੈ ਅਰਬਨ ਸਟੇਟ 'ਚ ਇਸ ਵੇਲੇ ਜਿਹੜੇ ਰਿਹਾਇਸ਼ੀ ਆ, ਜਿਹੜੇ ਰਹਿ ਰਹੇ ਆ, ਤੇ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਸਿਰਫ ਬਾਰਾਂ ਤੋਂ ਪੰਦਰਾਂ ਲੋਕ ਸੀ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਲਾਗੇ ਆ ਕੇ ਆ ਕੈਮਰੇ 'ਚ ਦਿਖਾ ਦਿਓ, ਆਹ ਧਰਨੇ ਦੀਆਂ ਫੋਟੋਆਂ ਆ, ਧਰਨੇ ਦਾ ਵੀਡੀਓ ਆ, ਤੇ ਇਹਦੇ ਵਿੱਚ ਬਾਰਾਂ ਤੇਰਾਂ ਜਾਣਿਆਂ ਤੋਂ ਵੱਧ ਅਰਬਨ ਸਟੇਟ ਦਾ ਬੰਦਾ ਕੋਈ ਨਹੀਂ। ਬਾਕੀ ਤੁਹਾਡੇ ਨਾਲ ਲਿਆਂਦੀ ਹੋਈ ਤੁਹਾਡੀ ਜੁੰਡਲੀ ਆ ਸਾਰੀ, ਚੈੱਕ ਕਰ ਲਓ।
ਮੇਰਾ ਖਿਆਲ ਹੈ ਸਾਰਿਆਂ ਨੇ ਵੀਡੀਓ ਦੇਖ ਹੀ ਲਿਆ ਹੋਊਗਾ। ਕੱਲ ਕੱਲ ਦਾ ਵੀਡੀਓ ਬੜਾ ਚੱਲ ਰਿਹਾ ਤੇ ਜੇ ਕਿਸੇ ਨੇ ਨਹੀਂ ਦੇਖਿਆ, ਮੈਂ ਸ਼ੇਅਰ ਵੀ ਕਰ ਦੂੰਗਾ। ਦੇਖੋ, ਮੈਂ ਦੇਖ ਰਿਹਾ ਤਕਰੀਬਨ ਸਾਡੇ ਕੌਂਸਲਰ ਸਾਹਿਬਾਨ, ਸਾਡੇ ਅਹ, ਮੇਰੇ ਸਤਿਕਾਰਯੋਗ ਆ ਸਾਰੇ ਕੌਂਸਲਰ ਜਿੰਨੇ ਹੈਗੇ ਆ, ਸੀਨੀਅਰ ਡਿਪਟੀ ਮੇਅਰ ਸਾਹਿਬ ਖੜੇ ਆ, ਸਾਡੇ ਭਰਾ ਕੌਂਸਲਰ ਸਾਹਿਬ ਖੜੇ ਆ, ਮੇਰੇ ਪਿੰਡ ਦੇ ਵੀ ਖੜੇ ਆ, ਇਹ ਸਾਰੇ ਹੀ ਅਰਬਨ ਸਟੇਟ ਦੇ ਤਾਂ ਲੋਕ ਹੀ ਕੋਈ ਨਹੀਂ। ਔਰ ਉਹ ਵੀ ਅਰਬਨ ਸਟੇਟ ਦੇ ਕਿਹੜੇ ਲੋਕ ਆਏ ਜਿਨ੍ਹਾਂ ਨੂੰ ਤੁਸੀਂ ਮਿਸਗਾਈਡ ਕੀਤਾ? ਸਿੱਖੋ ਸਾਹਿਬ, ਕਰਿਓ ਬੰਦ। ਜਿਨ੍ਹਾਂ ਨੂੰ ਤੁਸੀਂ ਮਿਸਗਾਈਡ ਕੀਤਾ, ਜਿਨ੍ਹਾਂ ਨੂੰ ਤੁਸੀਂ ਦੱਸਿਆ ਨਹੀਂ ਕਿ ਇਹ ਸੜਕ ਪਾਸ ਹੋ ਚੁੱਕੀ ਆ। ਸੋ ਪਿਆਰੇ ਸਾਥੀਓ, ਮੇਰੇ ਪਿਆਰੇ ਕਪੂਰਥਲੇ ਦੇ ਵਾਸੀਓ, ਸਤਿਕਾਰਯੋਗ ਸੰਗਤੋ, ਤੁਹਾਡੇ ਚਰਨਾਂ ਦੇ ਵਿੱਚ ਨਮਨ ਹੁੰਨਾ ਔਰ ਹਮੇਸ਼ਾ ਤੁਹਾਨੂੰ ਸੱਚੀ ਗੱਲ ਦੱਸਦਾ ਰਹੂੰਗਾ। ਹੁਣ ਵੀ ਤੁਸੀਂ ਮੇਰੀ ਇਹ ਗੱਲ ਸਮਝ ਲਿਓ। ਮੈਂ ਦੋਨੋਂ ਡਾਕੂਮੈਂਟ, ਮੇਨ ਤਾਂ ਇੱਕੋ ਹੀ ਡਾਕੂਮੈਂਟ ਆ, ਇਹ ਡਾਕੂਮੈਂਟ ਮੈਂ ਪੋਸਟ ਕਰੂੰਗਾ ਨਾਲ, ਸਾਰੇ ਜਾਣੇ ਚੈੱਕ ਕਰ ਲਿਓ। ਮੈਂ ਹੁਣੇ ਆਪਣੇ WhatsApp ਤੇ ਇਹਨੂੰ ਐਜ਼ ਅ ਸਟੇਟਸ ਵੀ ਪਾਉਂਗਾ, ਮੈਂ ਆਪਣੇ ਗਰੁੱਪਾਂ 'ਚ ਵੀ ਪਾਉਂਗਾ। ਇਹ ਉਹ ਡਾਕੂਮੈਂਟ ਹੈ ਜੀ, ਚੰਗੀ ਤਰ੍ਹਾਂ ਨੇੜੇ ਕਰਕੇ ਦਿਖਾ ਦਿਓ ਜੀ। ਇਹ ਉਹ ਡਾਕੂਮੈਂਟ ਆ ਜਿਹੜਾ ਕਲੀਅਰ ਕੱਟ ਇਹ ਟੈਂਡਰ ਆ। ਇਹਨੂੰ ਟੈਂਡਰ ਇਨਵਾਈਟਿੰਗ ਨੋਟਿਸ ਕਹਿੰਦੇ ਆ ਇੰਗਲਿਸ਼ ਦੇ ਵਿੱਚ, ਕਿ ਸਰਕਾਰ ਨੇ ਕਿਹਾ ਕਿ ਜਿਹਨੇ ਜਿਹਨੇ ਸੜਕ ਬਣਾਣੀ ਉਹ ਟੈਂਡਰ ਪਾ ਸਕਦਾ। ਨੌਂ ਤਰੀਕ ਨੂੰ ਅਖੀਰਲਾ ਟਾਈਮ ਆ ਤੇ ਮੈਨੂੰ ਲੱਗਦਾ ਪੱਚੀ ਤੀਹ ਤਰੀਕ ਤੇ ਸੜਕਾਂ ਦਾ ਕੰਮ ਸ਼ੁਰੂ ਹੋ ਜਾਣਾ। ਉਂਗਲੀ ਵੱਢ ਕੇ, ਆਪੇ ਹੀ ਆਪਣੀ ਉਂਗਲੀ ਵੱਢ ਕੇ ਤੇ ਕਹਿਣਾ ਮੈਨੂੰ ਸ਼ਹੀਦੀ ਦਾ ਸਰਟੀਫਿਕੇਟ ਦੇ ਦਿਓ, ਮੈਂ ਤਾਂ ਸ਼ਹੀਦ ਹੋਇਆ, ਉਹ ਕੰਮ ਨਹੀਂ ਚੱਲਣਾ ਜੀ। ਉਹ ਤੁਹਾਡੀਆਂ ਇਹ ਜਿਹੜੀਆਂ ਮਿੱਠੀਆਂ ਮਿੱਠੀਆਂ ਗੋਲੀਆਂ ਗੱਲਾਂ, ਇਹ ਪੁਰਾਣੇ ਸਮੇਂ ਸੀ। ਜਵਾਬ ਤੁਹਾਡੇ ਕੋਲ ਦੋ ਮੰਗਣੇ ਆ ਇਸ ਵੀਡੀਓ ਦੇ ਵਿੱਚ। ਜੋ ਪਹਿਲਾ ਸਵਾਲ, ਤੁਹਾਨੂੰ ਜੇ ਇਹ ਗੱਲ ਪਤਾ ਸੀ ਕਿ ਸੜਕਾਂ ਪਾਸ ਹੋ ਚੁੱਕੀਆਂ, ਤੁਸੀਂ ਧਰਨੇ ਦੀ ਅਗਵਾਈ ਕਿਉਂ ਕੀਤੀ? ਕੀ ਤੁਸੀਂ ਇਹ ਦਿਖਾਣਾ ਚਾਹੁੰਦੇ ਸੀ ਕਿ ਸੜਕਾਂ ਜਿਹੜੀਆਂ ਬਣੀਆਂ ਸਿਰਫ ਮੇਰੇ ਕਰਕੇ ਬਣੀਆਂ? ਦੂਜਾ ਮੇਰਾ ਸਵਾਲ, ਸੰਨ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਰਾਣਾ ਸਾਹਿਬ ਤੁਸੀਂ ਮੰਤਰੀ ਵੀ ਰਹੇ ਹੋ ਤੇ ਐਮਐਲਏ ਵੀ ਰਹੇ ਹੋ, ਕਿਰਪਾ ਕਰਕੇ ਦੱਸਣ ਦੀ ਖੇਚਲ ਕੀਤੀ ਜਾਏ ਕਿ ਉਸ ਪੰਜਾਂ ਸਾਲਾਂ 'ਚ ਆਪ ਜੀ ਵੱਲੋਂ ਕੀ ਕੀ ਕੰਮ ਕੀਤੇ ਗਏ। ਤੇ ਤੀਸਰਾ ਵਾਅਦਾ, ਆ ਅਰਬਨ ਸਟੇਟ ਦੀ ਸੰਗਤ ਵੀ ਬੈਠੀ ਆ, ਆ ਮੇਰੇ ਸਾਥੀ ਅਕਾਲੀ ਦਲ ਦੇ ਵੀ ਬੈਠੇ ਆ ਤੇ ਬਾਰਾਂ ਤੇਰਾਂ ਸਾਡੇ ਅਰਬਨ ਸਟੇਟ ਵਾਲੇ ਆ ਡਰਾਇੰਗ ਰੂਮ 'ਚ ਵੀ ਬੈਠੇ ਆ ਸਾਰੇ, ਕਿਉਂਕਿ ਛੋਟੇ ਡਰਾਇੰਗ ਰੂਮ ਹੋਣ ਕਰਕੇ ਇੱਥੇ ਨਹੀਂ ਬੈਠੇਗੇ, ਲਿਵਿੰਗ ਰੂਮ 'ਚ ਬੈਠੇ ਆ ਅਨੰਦਪੁਰ ਸਾਹਿਬ ਦੇ ਘਰੇ। ਸਾਰਿਆਂ ਦੇ ਸਾਹਮਣੇ ਅੱਜ ਇੱਕ ਵਾਅਦਾ ਕਰਦਾ, ਦੋ ਹਜ਼ਾਰ ਸਤਾਈ ਦੇ ਵਿੱਚ ਧੱਕਾ ਲਾ ਕੇ ਆਪਣੀ ਸੂਬੇ ਦੀ, ਆਪਣੇ ਤੁਹਾਡੀ ਆਪਣੀ ਸਰਕਾਰ Shiromani Akali Dal ਦੀ ਸਰਕਾਰ ਤੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬਣਾ ਦਿਓ। ਤਿੰਨ ਵਾਅਦੇ ਕਰਕੇ ਚੱਲਾਂ ਆ, ਗਵਾਹ ਬੈਠੇ ਆ, ਮੈਂ ਕਿਤੇ ਚੱਲ ਜਾਵਾਂ ਤੇ ਇਹਨਾਂ ਨੂੰ ਫੜ ਲੈਣਾ। ਇੱਕ ਕਮਿਊਨਿਟੀ ਸੈਂਟਰ, ਇੱਕ ਸਪੋਰਟਸ ਕੰਪਲੈਕਸ, ਇੱਕ ਪਾਰਕਾਂ ਦੇ ਵਿੱਚ ਜਿਹੜੇ ਨਿੱਕੇ ਨਿੱਕੇ ਕੰਮ ਜਾਂ ਕੋਈ ਵੱਡਾ ਕੰਮ ਜਾਂ ਪਾਰਕਾਂ ਦੀ ਕੋਈ ਡਿਵੈਲਪਮੈਂਟ ਦਾ ਕੰਮ ਹੈ ਕੋਈ ਰਹਿ ਗਿਆ, ਤੇ ਪਹਿਲੇ ਸਰਕਾਰ ਦੇ ਪਹਿਲੇ ਛੇ ਮਹੀਨੇ ਦੇ ਅੰਦਰ ਅੰਦਰ ਨਾ ਤਿੰਨੋਂ ਕੰਮ ਕਰਾ ਕੇ ਦਿੱਤੇ ਤੇ ਮੈਂ ਅਰਬਨ ਸਟੇਟ ਦੇ ਅੰਦਰ ਵੜਨ ਤੋਂ ਗੁਰੇਜ਼ ਕਰੂੰਗਾ, ਮੈਂ ਕਦੀ ਵੜੂੰਗਾ ਨਹੀਂ, ਵਾਅਦਾ ਕਰਦਾ। ਸੱਚਾਈ ਸਾਹਮਣੇ ਲਿਆ ਕੇ ਤੁਹਾਡੇ ਰੱਖਣੀ ਸੀ, ਸੋ ਰੱਖੀ। ਜੇ ਕਿਸੇ ਨੂੰ ਵੀ ਕੋਈ ਹੋਰ ਗੱਲ ਹੋਵੇ, ਕੋਈ ਕੁਐਰੀ ਹੋਵੇ, ਮੇਰੇ ਫੋਨ ਤੇ ਡਾਇਰੈਕਟ ਫੋਨ ਕਰਕੇ ਮੈਨੂੰ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।